ਉਹ ਤਾਂ ਕੁਛ ਨਹੀਂ ਕਹਿੰਦੀ, ਤੂੰ ਐਵੇਂ ਟੰਗਾ ਵਿੱਚ ਫਸਾਈ ਜਾਂਦਾ।
ਕਹਿੰਦੀ ਕਿਉਂ ਨਹੀਂ, ਸਾਰਾ ਕੁਝ ਕਹਿੰਦੀ ਆ। ਜਿੰਨਾ ਚਿਰ ਸੋਡੀ ਜੁੱਤੀ ਥੱਲੇ ਤੀ ਨਾ, ਉਨਾ ਟਾਈਮ ਨਹੀਂ ਕਹਿੰਦੀ ਤੀ।
ਭਾਈ ਕਹਿੰਦਾ ਮੇਰੀ ਭੈਣ ਹੈ ਨਹੀਂ, ਇਹ ਸਾਲਾ ਊਂ ਹੀ ਕਹੀ ਜਾਂਦਾ ਮੇਰੀ ਭੈਣ ਹੈ, ਮੇਰੀ ਭੈਣ ਹੈ।
ਇਹ ਬਿਨਾਂ ਸੱਦੇ ਲਾੜੇ ਦਾ ਤਾਇਆ ਬਣਿਆ ਫਿਰਦਾ।
ਤਾਇਆ ਬਣੇ ਚਾਚਾ ਬਣੇ, ਆਪਾਂ ਨੇ ਕੀ ਲੈਣਾ ਹੈ? ਹੁਣ ਜਿਹੜੀਆਂ ਗਵਾਹੀਆਂ ਭਰਦਾ ਫਿਰਦਾ ਹਿੱਸੇ ਲੈਣ ਦੀਆਂ ਇਹ, ਤੂੰ ਇੱਕ ਵਾਰੀ ਕਰਮੀ ਤੋਂ ਕਹਾਵੇ ਇਹ ਵੀ ਉਹ ਹਿੱਸਾ ਮੰਗਦੀ ਹੈ, ਖਾਣੀ ਦਾ ਖਾਣ ਨੂੰ ਆਪ ਫਿਰਦਾ ਸਾਲਾ ਵਿਚਾਲੋਂ।
ਉਹ ਨਹੀਂ ਮੰਗ ਸਕਦੀ ਹਿੱਸਾ, ਨਾ ਉਹਦੇ ਵਿੱਚ ਇੰਨੀ ਹਿੰਮਤ ਆਵੇ ਸਾਡੇ ਨਾਲ ਮੱਥਾ ਲਾ ਲਵੇ।
ਉਹਦੇ 'ਚ ਹਿੰਮਤ ਉਨਾ ਟਾਈਮ ਨਹੀਂ ਤੀ ਮਾਤਾ, ਜਿੰਨਾ ਟਾਈਮ ਤੇਰੀ ਜੁੱਤੀ ਥੱਲੇ ਤੀ। ਮੈਂ ਤੈਨੂੰ ਵਾਰ-ਵਾਰ ਕਹੀ ਜਾਂਦਾ। ਨਾਲੇ ਜਿਹੜੀ ਗੱਲ ਤੂੰ ਕਰਦਾ ਨਾ ਖਾਣੀ ਖਾਣ ਨੂੰ, ਜਿੰਨੀ ਤੂੰ ਖਾਣ ਨੂੰ ਬੀਜਦਾ ਨਾ, ਉਨੀ ਤਾਂ ਕੋਠੀ ਛੱਤੀ ਹੋਈ ਆ। ਮੈਂ ਗੱਲਾਂ ਕਰਦਾ। ਨਾਲੇ ਤੂੰ ਕਹਿਣਾ ਨਾ ਉਹਦੇ ਕਹਾ ਦੇ।
ਹਾਂ।
ਉਰੀ ਬੁਲਾ ਲੈਣਾ ਮੈਂ।
ਮਿਲਾ ਲੈ।
ਕਰਮੀ।
ਨਾ ਤੈਨੂੰ ਹਿੱਸਾ ਚਾਹੀਦਾ?
ਤੈਨੂੰ ਹਿੱਸਾ ਚਾਹੀਦਾ?
ਉਹ ਵੇਲਾ ਗਿਆ ਬਾਈ ਜਦੋਂ ਤੂੰ ਹੱਥ ਚੱਕਦਾ ਸੀ।
ਮੇਰੀ ਗੱਲ ਸੁਣ।